ਪਾਓ ਐਂਟਰੀ। ਮਾਮੂ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਚਲੋ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਆ ਰੈਸਟੋਰੈਂਟ। ਇਹ ਸਾਰਾ ਤੁਹਾਡੇ ਪਿਆਰ ਦੇ ਸਦਕਾ ਵਾ। ਤੁਸੀਂ ਸਾਰਿਆਂ ਨੇ ਸਾਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਨਾ ਕਿ ਅੱਜ ਸਾਡੇ 11,000 ਸਬਸਕ੍ਰਾਈਬਰ ਹੋ ਗਏ ਆ। ਤੇ ਤੂੰ ਦੱਸ ਦਲਜੀਤ ਹੁਣ।
ਜਿਹਦੇ ਕਰਕੇ ਅੱਜ ਅਸੀਂ ਇੱਥੇ ਬੈਠੇ ਆ।
ਅੱਜ ਅਸੀਂ ਪਾਰਟੀ ਕਰਨ ਲੱਗੇ ਆ। ਅਸੀਂ ਸਾਰੇ ਜਣੇ ਬਹੁਤ ਖੁਸ਼ ਵਾਂ। ਇਹ ਸਭ ਕੁਝ ਤੁਹਾਡੇ ਪਿਆਰ ਦੀ ਬਦੌਲਤ ਆ। ਬਾਕੀ ਤੁਸੀਂ ਆਪਣਾ ਪਿਆਰ ਏਦਾਂ ਹੀ ਬਣਾਈ ਰੱਖਿਓ ਸਾਡੇ ਨਾਲ ਤੇ ਵੱਧ ਤੋਂ ਵੱਧ ਸਾਨੂੰ ਪਿਆਰ ਦਿਓ। ਬਾਕੀ ਕਿ ਜਿੱਥੇ ਸਾਡੀ ਕੋਈ ਕਮੀ ਪੇਸ਼ੀ ਹੁੰਦੀ ਆ, ਉਹ ਵੀ ਕਰੋ ਪੂਰੀ, ਦੱਸੋ ਸਾਨੂੰ, ਅਸੀਂ ਪੂਰੀ ਕਰਾਂਗੇ।
ਤੇ ਬਾਕੀ ਤੁਹਾਨੂੰ ਦੱਸਣਗੇ ਮਨਜਿੰਦਰ ਹੁਣੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੱਤ ਦੱਸ ਫਿਰ, ਕਾਹਦੀ ਪਾਰਟੀ ਅੱਜ?
ਨਹੀਂ, ਪਾਰਟੀ ਯਾਰ ਮੈਂ ਦੱਸ ਦਿੰਦਾ।
ਪਾਰਟੀ ਇਦਾਂ ਵਾ ਵੀ ਮੈਂ ਤੇ ਉਹਦੇ ਪਹਿਲੀ ਗੱਲ ਤੇ ਹੋਏ ਆ ਵਧੀਆ ਨੰਬਰਾਂ 'ਚ ਪਾਸ।
ਪਾਸ।
ਮੇਰੇ ਪਲੱਸ 2 ਦਾ ਰਿਜ਼ਲਟ ਆਇਆ ਵਾ, ਉਹਦਾ 10th ਦਾ ਆਇਆ ਵਾ। ਤੇ ਬਾਕੀ ਸਾਡੇ 10,000 ਸਬਸਕ੍ਰਾਈਬਰ ਵੀ ਹੋ ਗਏ ਆ।
11।
ਉਹਦੀ ਵੀ ਪਾਰਟੀ ਕਰਨ ਵਾਲੀ, ਹੁਣ 11 ਹੋ ਗਏ ਸੁੱਖ ਨਾਲ।
ਹਾਂਜੀ।
ਤੇ ਤੁਹਾਡਾ ਪਿਆਰ ਵਾ ਸਾਰਿਆਂ ਦਾ ਬੜਾ ਵਧੀਆ, ਤੁਸੀਂ ਸਾਥ ਦੇਣ ਡੇ ਸਾਡਾ, ਅਸੀਂ ਇੱਥੋਂ ਤੱਕ ਪਹੁੰਚੇ ਆ। ਤੇ ਅੱਜ ਸਾਡਾ ਸਬੱਬ ਬੜਾ, ਮਤਲਬ ਮਹੀਨਾ ਮਹੀਨਾ ਪਹਿਲਾਂ ਦੀ ਸਲਾਹਾਂ ਚੱਲਣ ਡੀਆਂ ਵਾ ਵੀ ਇਦਾਂ ਕਰਕੇ ਆਉਣਾ ਵਾ, ਅਸੀਂ ਆਉਣਾ ਵਾ, ਤੇ ਅੱਜ ਸ਼ੁਕਰ ਰੱਬ ਦਾ।
ਇਕੱਠੇ ਵੀ ਨਹੀਂ ਹੋਇਆ ਜਾਂਦਾ।
ਇਕੱਠੇ ਨਹੀਂ ਹੋਇਆ ਜਾਣਾ, ਤੇ ਸਾਰਿਆਂ ਦਾ ਸਬੱਬ ਬਣਿਆ ਵਾ। ਹੁਣ ਵੀ ਦੋ ਵੀਡੀਓ ਬਣਾਈਆਂ ਪਹਿਲਾਂ ਜਾ ਕੇ ਮਾਸੀ ਪਿੰਡ, ਤੇ ਹੁਣ ਜਾ ਕੇ ਫੇਰ ਦੋ ਬਣਾਈਆਂ ਨਾਲ, ਤੇ ਮੈਂ ਕਿਹਾ ਅਸੀਂ ਇੱਥੇ ਬਹਿ ਕੇ ਪਹਿਲਾਂ ਕਰ ਲਈਏ, ਖਾ ਪੀ ਲਈਏ ਕੋਈ, ਨਾਲੇ ਵਲੋਗ ਬਣਾ ਲਈਏ।
ਪਹਿਲੇ ਪੇਟ ਪੂਜਾ, ਫਿਰ ਕੰਮ ਦੂਜਾ।
ਚਲੋ, ਇਸ ਤਰ੍ਹਾਂ ਹੀ ਆ।
ਇਹ ਕੰਮ ਬੜੇ ਦਿਨਾਂ ਦਾ ਰਿਹਾ ਸੀ। ਜਦੋਂ 10,000 ਸਬਸਕ੍ਰਾਈਬਰ ਹੋਇਆ ਸੀ ਨਾ, ਪਾਰਟੀ ਉਦੋਂ ਕਰਨੀ ਸੀ ਆਪਾਂ। ਪਰ ਹੁਣ ਤੁਹਾਨੂੰ ਪਤਾ ਵੀ ਕੰਮ ਦੇ ਦਿਨ, ਪਹਿਲਾਂ ਕਣਕ ਵੱਲ ਹੋ ਗਏ, ਫਿਰ ਗੰਨੇ ਵੱਲ ਹੋ ਗਏ। ਤੇ ਅੱਜ ਬੜੀ ਮੁਸ਼ਕਲ ਦੇ ਨਾਲ ਜਿਹੜਾ ਅੱਜ ਵੀ ਗੰਨਾ ਲੱਗਣ ਡਿਆ ਸਾਡਾ, ਤੇ ਫਿਰ ਵੀ ਅਸੀਂ ਟਾਈਮ ਕੱਢ ਕੇ ਅੱਜ ਜਿਹੜਾ ਨਾ ਇਹ ਮਤਲਬ ਨਿਕਲ ਅਜੇ ਖਾਦ ਪਾਉਣ ਵਾਲੀ ਜਾ ਕੇ ਪਾਵਾਂਗੇ।
ਪਹੁੰਚ ਗਏ ਆ।
ਹਾਂਜੀ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਹੀ ਗੱਲ ਹੈ।
ਜਿੰਨੇ ਇੰਨਾ ਸਾਨੂੰ ਪਿਆਰ ਦਿੱਤਾ ਮਤਲਬ, ਤੇ ਇੰਨੇ ਸਾਡੇ ਸਬਸਕ੍ਰਾਈਬਰ ਹੋ ਗਏ, ਵਧੀਆ ਸਾਡੀ ਵੀਡੀਓ ਤੁਸੀਂ ਦੇਖਦੇ ਜੇ।
ਹਾਂਜੀ।
ਅੱਗੇ ਤੁਸੀਂ ਹੋਰ ਸਾਨੂੰ ਪਿਆਰ ਦਿਓ ਤੇ ਅਸੀਂ ਤੁਹਾਡੇ ਨਾਲ ਮਤਲਬ ਵਧੀਆ ਤੁਹਾਡੀ ਵੀਡੀਓ ਲੈ ਕੇ ਆਈਏ।
ਇਹ ਆ ਵੀ ਅਗਾੜੀ ਵੀ ਵੰਡੋ।
ਜਿੰਨਾ ਕੁ ਅਗਾੜੀ ਵੰਡਿਆ ਜਾਂਦਾ ਤੁਹਾਡੇ ਕੋਲ।
ਹਾਂ।
ਕਿਉਂ ਜੀ?
ਸ਼ੇਅਰ ਕਰਿਆ ਕਰੋ ਵੀਡੀਓ ਜਿੰਨੀ ਤੁਹਾਡੇ ਕੋਲ ਹੁੰਦੀ ਆ।
ਆਪਣੇ ਭੈਣ ਭਰਾ ਹੁੰਦੇ ਆ ਵੇਖਣ ਵਾਲੇ।
ਵਧੀਆ ਵਧੀਆ ਕਮੈਂਟ ਕਰਿਆ ਕਰੋ।
ਹਾਂ।
ਜਿੱਥੇ ਕੋਈ ਕਮੀ ਪੇਸ਼ੀ ਹੁੰਦੀ, ਉਹ ਵੀ ਦੱਸਿਆ ਕਰੋ।
ਉਹ ਵੀ ਦੱਸ ਦਿਆ ਕਰੋ।
ਤਾਂ ਹੀ ਪਤਾ ਲੱਗੂ ਸਾਨੂੰ, ਨਹੀਂ ਤਾਂ ਸਾਨੂੰ ਪਤਾ ਨਹੀਂ ਲੱਗਣਾ ਵੀ ਕਿੱਥੇ ਗਲਤ ਵਾ।
ਹਾਂ।
ਤੁਸੀਂ ਦੱਸਣਾ।
ਬਾਕੀ ਕਰੈਕਟਰ ਦੇ ਹਿਸਾਬ ਨਾਲ ਰੋਲ ਕਰਨਾ ਪੈਂਦਾ ਵਾ। ਹੁਣ ਪ੍ਰਭ ਤੇ ਜੀਵਨ ਜੋਤ ਜਿਹੜੀਆਂ ਨੇ, ਇਹ ਸੁਭਾਅ ਦੀਆਂ ਬਹੁਤ ਵਧੀਆ ਹੁੰਦੀਆਂ ਨੇ ਤੇ ਰੋਲ ਇਹਨਾਂ ਦੇ ਹੁੰਦੇ ਆ ਬਹੁਤ
ਅਸੀਂ ਬੜੇ ਹੱਸਮੁਖ ਵਾਂ।
ਰੋਲ ਨੈਗੇਟਿਵ ਹੁੰਦੇ ਆ ਤੇ ਕਈ ਵੈਸੇ ਕਮੈਂਟਾਂ ਵਿੱਚ ਮਤਲਬ ਗਰਮ ਹੋ ਜਾਂਦੇ ਆ ਵੀ ਇਦਾਂ ਨਹੀਂ ਕਰਨਾ ਚਾਹੀਦਾ।
ਨਹੀਂ, ਮੇਰੀ ਭੈਣ ਬਹੁਤ ਚੰਗੀ, ਲੋੜ ਤੋਂ ਵੱਧ ਚੰਗੀ ਆ, ਪਰ ਨਾ ਸਾਰੇ ਜਣੇ ਵਿਚਾਰੇ ਨੂੰ ਕਮੈਂਟ ਨਹੀਂ ਚੰਗੇ ਕਰਦੇ। ਏਦਾਂ ਨਾ ਕਰਿਆ ਕਰੋ, ਵੇਖ ਲਓ ਫਿਰ ਬੜਾ ਦੁੱਖ ਜਿਹਾ ਹੁੰਦਾ ਵਾ।
ਚਲੋ ਕੋਈ ਗੱਲ ਨਹੀਂ।
ਠੀਕ ਹੈ।
ਉਹ ਵੀ ਕਰਨੀ ਹੀ ਪੈਂਦੀ ਆ।
ਵੇਖੋ ਜੀ।
ਦੂਜੇ ਨੂੰ ਮਿਲੂ ਫਿਰ ਪਤਾ।
ਨਹੀਂ, ਨਹੀਂ।
ਆਪਣੀ ਤਾਰੀਫ ਆਪੇ ਕਰਨੀ ਚਾਹੀਦੀ।
ਤੇ ਪ੍ਰਭ ਦੀਦੀ ਬਹੁਤ ਜ਼ਿਆਦਾ ਵਧੀਆ, ਦੋਨੋਂ ਜਾਣਿਆਂ ਦਾ ਸੁਭਾਅ ਬਹੁਤ ਜ਼ਿਆਦਾ ਵਧੀਆ ਵਾ।
ਹਾਂ, ਤੇ ਜਿਹੜੀ ਸਾਡੀ ਭਾਬੀ, ਉਹ ਭਾਬੀ ਨਹੀਂ, ਉਹ ਸਾਡੀ ਭੈਣ ਹੀ ਆ। ਅਸੀਂ ਕਦੀ ਭਾਬੀ ਸਮਝੀ ਨਹੀਂ ਆ, ਭੈਣਾਂ ਤੋਂ ਵੱਧ ਕੇ ਆ। ਕਦੀ ਨਹੀਂ, ਵੇਖ ਲਓ ਉੱਥੇ ਜਾਈਦਾ ਵੀਡੀਓ ਬਣਾਉਣ, ਵਿਚਾਰੀ ਫਟਾਫਟ ਸਾਨੂੰ ਫੁਲਕਾ ਬਣਾ ਦਿੰਦੀ, ਟਿਫਨ ਵੀ ਪੈਕ ਕਰ ਦਿੰਦੀ ਨਾਲ, ਵੀ ਤੁਹਾਨੂੰ ਜਾ ਕੇ ਕੁਛ ਕਰਨਾ ਨਾ ਪਏ, ਰੋਟੀ ਬਣਾ ਕੇ ਇਹਨੇ ਸਭ ਕੁਝ ਵਿਚਾਰੀ ਦਿੰਦੇ, ਤੇ ਕਿਹਦਾ ਦਿਲ ਕਰਦਾ ਵਾ ਹੈਂ?
ਫੁੱਲੀ ਨਾ ਖਾ ਜੇ ਕਿਤੇ ਉਹ। ਫੁੱਲੀ ਨਾ ਖਾ ਜੇ ਕਿਤੇ।
ਮੇਰੀ ਗੱਲ ਸੁਣੋ।
ਚੰਗੀ ਆ ਤੇ ਭਾਬੀ ਚੰਗੀ ਆ।
ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ ਵਾਂ। ਆ ਵੀਡੀਓ ਤਾਂ ਅਸੀਂ ਚਲੋ ਸਾਲ ਕੁ ਹੋ ਗਿਆ ਬਣਾਉਣ ਲੱਗਿਆਂ।
ਜੀਵਨ ਜੋਤ, ਉਹਨਾਂ ਨੂੰ ਫੜਾ ਦਿਓ, ਹਾਂ।
ਤੇ ਪਹਿਲੋਂ ਅਸੀਂ ਨਾ ਜਦੋਂ ਭਾਜੀ ਹੋਣਾਂ ਕੋਲ ਜਾਂਦੇ ਹੁੰਦੇ ਸੀ, ਭਾਜੀ ਦੇ ਉਹਨਾਂ ਦੇ ਦੋ ਭਰਾ ਵਾ ਤੇ ਸਾਰੇ ਕਮੇਡੀਅਨ ਬਹੁਤ ਜ਼ਿਆਦੇ।
ਹਾਂ।
ਉੱਥੇ ਜਾ ਕੇ ਜਦੋਂ ਇਹਨਾਂ ਦੇ ਕੋਲ ਜਾਣਾ ਤੇ ਬੜਾ ਦਿਲ ਲੱਗਦਾ ਹੁੰਦਾ ਸੀ। ਇਹਨਾਂ ਸਾਰਾ ਦਿਨ ਸਾਨੂੰ ਹਸਾਈ ਜਾਣਾ ਕੋਈ ਨਾ ਕੋਈ ਗੱਲਾਂ ਕਰਕੇ।
ਹਾਂ, ਬਸ ਏਦਾਂ ਮੂੰਹ ਰਹਿੰਦਾ ਹੁੰਦਾ ਸੀਗਾ, ਯਾਰ ਝੁਰੜੀਆਂ ਪੈ ਗਈਆਂ ਹੱਸ ਹੱਸ ਕੇ।
ਚਲੋ ਹੁਣ ਅਸੀਂ ਕਦੀ ਕਦੀ ਸਾਨੂੰ ਸੀਰੀਅਸ ਰੋਲ ਵੀ ਕਰਨਾ ਪੈਂਦਾ ਵਾ।
ਹਾਂ।
ਪਰ ਭਾਜੀ ਹੋਣਾਂ ਦਾ ਜਿਹੜਾ ਸੁਭਾਅ ਨਾ, ਬੜਾ ਹਸਮੁਖ ਵਾ ਤੇ ਬਹੁਤ ਸਾਰਾ ਪਰਿਵਾਰ ਹੀ ਬੜਾ ਹਸਮੁਖ ਵਾ।
ਇਹ ਕੋਈ ਮਿਲੇ ਫਿਰ ਤੁਹਾਨੂੰ ਪਤਾ ਲੱਗੇ ਵੀ ਤੁਸੀਂ ਮਿਲੋ।
ਹਾਂਜੀ।
ਹਾਂ, ਕੋਸ਼ਿਸ਼ ਕਰੋ ਵੀ ਅਸੀਂ ਤੁਹਾਨੂੰ ਮਿਲੀਏ, ਇਹਨਾਂ ਨੂੰ ਮਿਲੋ, ਫਿਰ ਤੁਹਾਨੂੰ ਪਤਾ ਲੱਗੂ ਇਹਨਾਂ ਦਾ ਸੁਭਾਅ ਕਿੱਦਾਂ ਦੇ ਆ, ਦੀਦੀ ਕਿੰਨੇ ਵਧੀਆ ਵਾ।
ਵੇਖੋ ਜੀ, ਕਹਿੰਦੇ ਹੁੰਦੇ ਨਾ, ਹੱਸਦਿਆਂ ਦੇ ਘਰ ਵਸਦੇ ਆ।
ਹਾਂ।
ਠੀਕ ਨਹੀਂ? ਜਿਹੜੇ ਬੰਦੇ ਹੱਸਦੇ 24 ਘੰਟੇ ਆਪਣੇ ਮੌਜ 'ਚ ਰਹਿੰਦੇ ਆ, ਉਹਨਾਂ ਨੂੰ ਕਿਸੇ ਗੱਲ ਦੀ ਕਮੀ ਵੀ ਨਹੀਂ ਰਹਿੰਦੀ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਆ। ਹਾਂਜੀ ਹਾਂਜੀ, ਕੀ ਲੈਣਾ ਦੁਨੀਆ ਤੋਂ, ਪਿਆਰ ਹੀ ਆ।
ਕੁਛ ਨਹੀਂ, ਕੁਛ ਨਹੀਂ।
ਹਾਂਜੀ।
ਬਾਕੀ ਆ ਗੁਰਸ਼ਰਨ ਵੀਰ ਤੁਹਾਨੂੰ ਪਤਾ ਹੀ ਆ, ਇਹ ਇਦਾਂ ਘੱਟ ਬੋਲਦਾ ਤਾਂ ਹੈ, ਗੱਲ ਇਹਨੇ ਬੜੀ ਪਰਦੀ।
ਇਹ ਜਦੋਂ ਗੱਲ ਕਰਦਾ, ਫਿਰ ਬੰਦਾ ਸੋਚਦਾ ਰਹਿੰਦਾ ਵੀ ਹੈਂ, ਕਿੱਥੋਂ ਗੱਲ ਕਰ ਗਿਆ।
ਤੇ ਵੀਡੀਓ ਦੇ ਵਿੱਚ ਸਾਨੂੰ ਸਭ ਤੋਂ ਜ਼ਿਆਦਾ ਸੁਜੈਸ਼ਨ ਜਿਹੜੇ ਉਹ ਗੁਰਸ਼ਰਨ ਵੀਰ ਦਿੰਦਾ ਵਾ।
ਇਹ ਤੇ ਗੱਲ ਹੈ।
ਹੈਂ?
ਕਿਉਂਕਿ ਕਿਸੇ ਵੇਲੇ ਨਹੀਂ ਪਤਾ ਲੱਗਦਾ ਤੇ ਫਿਰ ਇਹ ਸਾਨੂੰ ਦੱਸਦਾ ਵੀ ਇਦਾਂ ਨਹੀਂ ਇਦਾਂ, ਆਹ ਸਹੀ ਆ।
ਹਾਂ, ਜਦੋਂ ਸਮਝ ਨਹੀਂ ਨਾ ਆਉਂਦੀ ਵੀ ਹੁਣ ਕੀ ਪਾਈਏ ਅੱਗੇ, ਕੀ ਕਰੀਏ, ਫਿਰ ਅਸੀਂ ਇਹਦੇ ਵੱਲ ਆਉਂਦੇ ਵੀ ਹੁਣ ਤੂੰ ਦੱਸ ਅਸੀਂ ਕੀ ਕਰੀਏ।
ਮੈਂ ਕਹਿੰਦਾ ਕੋਈ ਆਰਡਰ ਦੇ ਕੇ ਆਇਆ ਕਿ ਜਾਂ ਇਦਾਂ ਜਾਣਾ ਪਊ ਇੱਥੋਂ?
ਆ ਭਾਈ, ਆ ਹੈਗੇ ਜੋ ਤੇ ਆਵੇ।
ਆਉਣ ਹੀ ਵਾਲਾ ਬਸ।
ਆਰਡਰ ਦਿੱਤਾ।
ਬਸ ਆਉਣ ਹੀ ਵਾਲਾ।
ਅਸੀਂ ਤੇ ਚਾਹ ਹੀ ਪੀਤੀ ਘੁੱਟ ਘੁੱਟ, ਅੰਦਰ ਹੀ ਖਾਧਾ ਪੀਤਾ ਨਹੀਂ ਕੁਛ ਵੀ। ਹਾਂ, ਅੱਜ ਜਾ ਕੇ ਉੱਥੇ ਖਾਣਾ। ਸਨੀ ਕਹਿੰਦਾ ਮੈਂ ਤਾਂ ਚਾਹ ਨਹੀਂ ਪੀਣੀ।
ਇਹ
ਚਲੋ ਆਉਂਦਾ ਹੁਣ।
ਕਹਿੰਦਾ ਮੈਂ ਤਾਂ
ਵੇਹਨੇ ਕੀ ਆਉਂਦਾ ਹੁਣ, ਖਾਂਦੇ ਆ।
ਉਹ ਵਧੀਆ ਥੋੜੀ ਜਿਹੀ ਪਿਆਈ ਜਾਂਦਾ ਵੀ ਮਿੱਠਾ ਮੁੱਠਾ ਚ ਵੜ ਜਾਣੀ ਮੈਂ ਕਿਹਾ।
ਆਹੋ।
ਆਂਦਾ ਨਹੀਂ, ਪੀਤੀ ਨਹੀਂ ਨਾ ਫਿਰ ਵੀ।
ਹਾਂ।
ਚਲੋ ਕੋਈ ਗੱਲ ਨਹੀਂ, ਵੇਖਦੇ ਕੀ ਆਂਦਾ ਹੁਣ।
ਹਾਂਜੀ।
ਦੋ ਪੀਜ਼ੇ ਸਾਡੇ ਆ ਗਏ ਆ, ਇੱਕ ਜੇ ਆਉਣਾ ਵਾ ਤੇ ਸ਼ੇਕ ਵੀ ਸਾਡਾ ਆਉਣ ਵਾਲਾ ਵਾ। ਤੇ ਉਹ ਅਸੀਂ ਉਡੀਕਣ ਡਏ ਤੇ ਟਾਈਮ ਜ਼ਿਆਦਾ ਲਾਤਾ ਉਹਨਾਂ ਨੇ। ਤੇ ਹੁਣ ਅਸੀਂ ਕਿਹਾ ਪਹਿਲਾਂ ਆਹ ਖਾ ਲਈਏ, ਫਿਰ ਦੂਜਾ ਵੀ ਆ ਜਾਊਗਾ ਤੇ ਫਿਰ ਉਹ ਵੀ ਖਾਵਾਂਗੇ ਨਾਲ।
ਮੇਰੇ ਕੋਲ ਭਰਾ ਜਰਾ ਨਹੀਂ ਹੋਣ ਡਿਆ, ਮੈਂ ਪਹਿਲਾਂ ਖਾਣੀ ਆ।
ਚਲੋ ਫਿਰ।
ਉਹਨੂੰ ਆਪੇ ਹੀ ਜਾਣਾ ਕਰੀਂ।
ਕਰੋ ਸੋ ਨਿਹਾਲ।
ਲੱਭ।
ਇਹਦੇ ਉੱਪਰ ਵੀ ਪਾ ਲਓ ਨਾ।
ਆ ਗਿਆ ਹੁਣ ਸ਼ੇਕ।
ਇਹਨੂੰ ਘੁਮਾਉਣਾ ਪੈਣਾ ਇਹਦਾ ਕਰਕੇ। ਚੱਕੀ ਭਾਜੀ।
ਦੀਦੀ।
ਆਹ ਚੱਕੀ ਘੁਮਾਈ ਦਾ।
ਉਹ ਗੰਦਿਆ।
ਲਓ ਜੀ, ਜਿਹੜਾ 10,000 ਵਾਲਾ ਕੰਮ ਹੀ ਨਾ, ਉਹਦੇ ਤਬਲੇ ਮੁੱਦੇ ਕਰਦੇ ਹੁਣ ਤੱਕ। ਹੁਣ ਤੁਸੀਂ 20,000 ਕਰੋਗੇ, ਫਿਰ ਵੇਖਾਂਗੇ ਗਾੜੀ। ਕਿਉਂ ਭਰਾਵਾ?
ਸਹੀ ਗੱਲ ਆ। ਸਾਡੀਆਂ ਜਾਵਾਂਗੇ ਹੈਲੋ ਫੂਡ ਚ।
ਕੀ ਹੋ ਗਿਆ?
ਹਾਏ ਹਾਏ।
ਚਲੋ ਜੀ, ਹੁਣ ਚਾਪ ਆ ਗਈ ਆ।
ਹੁਣ ਅਸੀਂ ਲੱਗੇ ਆਂ ਖਾਣ ਚਾਪ। ਮੂੰਹ ਚ ਆਉਣ ਡਿਆ ਬੜਾ ਪਾਣੀ।
ਵਿੱਚ ਨਾ ਪਾ ਦੀ।
ਚੰਗਾ ਵਾ ਕਿ।
ਥੋੜਾ ਜਿਹਾ ਸਲਾਈਵਾ।
ਹੁਣ ਆ ਗਈ ਆ ਜੀ ਸਾਡੀ ਚਿੱਲੀ ਚਾਪ ਤੇ ਤਵਾ ਚਾਪ। ਤੇ ਹੁਣ ਅਸੀਂ ਇਹ ਵੀ ਟਰਾਈ ਕਰਨ ਲੱਗੇ ਆ ਵੀ ਇਹ ਕਿੱਦਾਂ ਦੀ ਆ, ਕੀ ਟੇਸਟ ਆ ਇਹਦਾ। ਹੈਂ? ਪੀਜ਼ਾ ਆਪਾਂ ਖਾ ਲਿਆ, ਪੀਜ਼ਾ ਬਹੁਤ ਟੇਸਟੀ ਸੀ। ਤੇ ਆਪਾਂ ਸ਼ੇਕ ਵੀ ਪੀ ਲਿਆ ਵਾ। ਤੇ ਹੁਣ ਆਪਾਂ ਚਾਪ ਕਰਾਂਗੇ ਟਰਾਈ। ਵੇਖੋ, ਵੇਖੋ ਸਾਰੇ ਜਣੇ। ਵੇਖੋ, ਵੇਖੋ, ਇੱਧਰ ਵੀ ਵੇਖੋ ਪ੍ਰਭਜੋਤ ਵੱਲ।
ਬੜਾ ਮਜ਼ਾ ਆਉਣ ਡਿਆ।
ਹਾਏ, ਪ੍ਰਭਜੋਤ ਕੋਲੋਂ ਬੋਲਿਆ ਨਹੀਂ ਜਾਣ ਡਿਆ।
ਸਪਾਈਸੀ ਆ।
ਹੈਂ? ਇੱਧਰ ਵੇਖੋ ਸਾਡਾ ਗੁਰਫਤਿਹ, ਗੁਰਫਤਿਹ ਤੇ ਦਲਜੀਤ ਇੱਧਰ ਬੈਠੇ ਆ। ਹੈਂ? ਕਿਉਂ ਦਲਜੀਤ?
ਹਾਂਜੀ।
ਖਾਓ ਤੁਸੀਂ ਵੀ ਚਾਪ।
ਖਾਓ ਤੁਸੀਂ ਪਹਿਲਾਂ।
ਠੀਕ ਆ। ਮਨਜਿੰਦਰ ਜੀ, ਤੁਹਾਡੇ ਕੋਲ ਹੌਸਲਾ ਨਹੀਂ ਹੋਣ ਡਿਆ?
ਹਾਂਜੀ, ਦੱਸ, ਖਾਣ ਵਾਲੀ ਚੀਜ਼ ਆ, ਹੁੰਦਾ ਕਾਹਦਾ?
ਤੁਸੀਂ ਤੇ ਫਟਾਫਟ ਫਟਾਫਟ ਬਸ ਲੱਗੇ ਜੇ। ਹੈਂ। ਹੁਣ ਸਾਰੇ ਜਾਣੇ ਨਾ 20,000 ਸਬਸਕ੍ਰਾਈਬਰ ਕਰ ਦਿਓ ਛੇਤੀ ਛੇਤੀ, ਤੇ ਅਸੀਂ ਫੇਰ ਪਾਰਟੀ ਕਰੀਏ। ਚਲੋ ਠੀਕ ਹੈ ਜੀ, ਫਿਰ ਅਸੀਂ ਹੁਣ ਚੱਲੇ ਆਂ ਘਰ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਸਾਡੇ 11,000 ਸਬਸਕ੍ਰਾਈਬਰ ਕਰਤੇ ਆ। ਤੇ ਹੁਣ ਤੁਸੀਂ ਛੇਤੀ ਤੋਂ ਛੇਤੀ ਸਾਡੇ 20,000 ਕਰਾ ਦਿਓ।
11,300 ਹੋ ਗਏ।
ਹਾਂਜੀ, ਹਾਂਜੀ। ਤੇ ਬਹੁਤ ਜ਼ਿਆਦਾ ਪਿਆਰ ਦੇਣ ਡਏ ਸਾਡੇ ਭੈਣ ਭਰਾ। ਤੇ ਬਾਕੀ ਇਹ ਆ ਕਿ ਮਨਜਿੰਦਰ ਜੀਵਨ ਟੀਵੀ ਨੂੰ ਤੇ ManjinderJeevanVlogs ਨੂੰ ਵੱਧ ਤੋਂ ਵੱਧ ਪਿਆਰ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।